ਸੁਜਾਨਪੁਰ ਦੇ ਗੁਰਦੁਆਰਾ ਸਾਹਿਬ 'ਚ ਚੱਲ ਰਹੇ ਨਿਰਮਾਣ ਕਾਰਜ ਨੂੰ ਲੈ ਕੇ ਦੋ ਵਿਅਕਤੀਆਂ 'ਚ ਤਕਰਾਰ ਹੋ ਗਈ ਹੈ ਤੇ ਜਿਸ ਕਾਰਨ ਇੱਕ ਵਿਅਕਤੀ ਨੇ ਦੂਜੇ ਵਿਅਕਤੀ, ਜੋ ਕਿ ਬਜ਼ੁਰਗ ਹੈ, ਉਸ ਦੇ ਨਾਲ ਹੱਥੋਂ-ਪਾਈ ਸ਼ੁਰੂ ਕਰ ਦਿੱਤੀ ਤੇ ਉਸ ਨੂੰ ਬੈਂਚ ਤੇ ਵੀ ਸੁੱਟ ਦਿੱਤਾ। ਤੇ ਇਸ ਝਗੜੇ ਦੌਰਾਨ ਦੱਸਦੇ ਹੀ ਉਸ ਦੀ ਪੱਗ ਵੀ ਉਤਰ ਗਈ, ਜਿਸ ਦੀ ਵੀਡੀਓ ਪਠਾਨਕੋਟ ਵਿੱਚ ਵਾਇਰਲ ਹੋਈ ਹੈ ਤੇ ਉਸਨੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕਰ ਰਹੀ ਹੈ ਤੇ ਦੋਵਾਂ ਧਿਰਾਂ ਨੂੰ ਥਾਣੇ ਬੁਲਾ ਕੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਇਸ ਵਾਇਰਲ ਵੀਡੀਓ ਸੰਬੰਧੀ ਜਦੋਂ ਕੁੱਟਮਾਰ ਦਾ ਸ਼ਿਕਾਰ ਹੋਏ ਬਜ਼ੁਰਗ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਸਨੇ ਗੁਰਦੁਆਰਾ ਸਾਹਿਬ ਦੇ ਨਿਰਮਾਣ ਕਾਰਜ ਬਾਰੇ ਨਹੀਂ ਸੁਣਿਆ ਸੀ, ਜਿਸ ਕਾਰਨ ਉਸ ਦੀ ਕੁੱਟਮਾਰ ਜਿਹੜੀ ਹੈ ਉਹ ਕੀਤੀ ਗਈ ਸੀ ਤੇ ਉਸ ਨੂੰ ਕੋਈ ਹੋਰ ਵਿਅਕਤੀ ਜਿਹੜਾ ਹੈ ਉਹ ਪਸੰਦ ਨਹੀਂ ਸੀ, ਜਿਸ ਕਾਰਨ ਉਸਨੇ ਉਸ ਦੀ ਇੰਨੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ। ਤੇ ਦੂਜੇ ਪਾਸੇ ਜਦੋਂ ਇਸ ਸੰਬੰਧੀ ਥਾਣਾ ਸੁਜਾਨਪੁਰ ਦੇ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਰਾ ਮਾਮਲਾ ਵਾਇਰਲ ਹੋ ਰਿਹਾ ਵੀਡੀਓ ਦਾ ਹੈ, ਉਹਨਾਂ ਦੇ ਧਿਆਨ ਦੇ ਵਿੱਚ ਜਿਹੜਾ ਉਹ ਆ ਚੁੱਕਿਆ ਹੈ ਤੇ ਉਹਨਾਂ ਨੂੰ ਸ਼ਿਕਾਇਤ ਵੀ ਜਿਹੜੀ ਹੈ ਉਹ ਮਿਲੀ ਸੀ, ਜਿਸ ਦੇ ਆਧਾਰ ਤੇ ਦੋਵਾਂ ਧਿਰਾਂ ਨੂੰ ਬੁਲਾ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਿਸ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਜੀ, ਇਹ ਮੇਰੀ ਅ, ਵੀਡੀਓ ਜੀ। ਮੈਂ ਸੁੱਚਾ ਸਿੰਘ ਬੋਪਾਰਾਏ, ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਕੰਮ ਕਰਵਾ ਰਿਹਾ ਸੀਗਾ ਜੀ, ਇਹ ਅ, ਰਿਸੀਵਰ ਸਾਹਿਬ ਦੀ ਇਜਾਜ਼ਤ ਲੈ ਕੇ, ਔਰ ਉਹ ਆਪਣੇ ਅ, ਕਮਾਈ ਵਿੱਚੋਂ, ਰੱਬ ਨੇ ਜੋ ਦਿੱਤੀ ਹੋਈ ਕਮਾਈ ਵਿੱਚੋਂ ਮੈਂ ਅ, ਸੇਵਾ ਕਰਾ ਰਿਹਾ ਸੀਗਾ, ਕੰਮ ਕਰਾ ਰਿਹਾ ਸੀਗਾ। ਤੇ ਡਾਕਟਰ ਰਘਬੀਰ ਸਿੰਘ ਸਾਹਿਬ ਨੇ ਕਿਹਾ ਵੀ ਠੀਕ ਆ, ਉਹਨਾਂ ਨੇ ਵੀ ਪੰਜਾਹ ਹਜ਼ਾਰ ਰੁਪਈਆ ਮੈਨੂੰ ਦਿੱਤਾ ਕਿ ਜਿੰਨੀ ਸੇਵਾ ਤੂੰ ਪਾਏਗਾ ਉਨੀ ਮੇਰੀ ਵਿੱਚ ਪਾ ਲਾ। ਔਰ ਅਸੀਂ ਦੋਵੇਂ ਮਿਲ ਕੇ ਕੰਮ ਕਰਾ ਰਹੇ ਸੀਗੇ। ਇਹਨਾਂ ਨੂੰ ਸਰਦਾਰ ਸੱਜਣ ਸਿੰਘ ਜਿਹੜਾ ਆ ਕੇ ਉਹ ਦੁਪਹਿਰੇ ਵੀ ਆਂਦਾ ਨਹੀਂ ਕੰਮ ਹੋਣ ਦੇਣਾ। ਉਸ ਤੋਂ ਬਾਅਦ ਉਦੋਂ ਤੇ ਮੈਂ ਮੈਂ ਤੂੰ ਤੂੰ ਕਰਕੇ ਚਲਾ ਗਿਆ। ਫਿਰ ਸ਼ਾਮ ਨੂੰ ਆਇਆ ਉਹ, ਇਹ ਗੱਲ ਉਦੋਂ ਰਿਸੀਵਰ ਸਾਹਿਬ ਦੇ ਸਾ- ਉਹਨਾਂ ਦੇ ਨਾਲੇਜ ਚ ਵੀ ਪਾਈ। ਫਿਰ ਸ਼ਾਮ ਨੂੰ ਡਾਕਟਰ ਰਘਬੀਰ ਸਿੰਘ ਸਾਹਿਬ ਗੁਰਦੁਆਰੇ ਆਏ ਔਰ ਮੈਂ ਵੀ ਉੱਥੇ ਸੀਗਾ। ਮੈਂ ਉਹਨਾਂ ਨੂੰ ਉਹ ਕੰਮ ਦਿਖਾ ਰਿਹਾ ਸੀਗਾ। ਇੰਨੇ ਨੂੰ ਫਿਰ ਸਰਦਾਰ ਅ, ਸੱਜਣ ਸਿੰਘ ਜਿਹੜੇ ਇਹ ਆਏ ਔਰ ਆ ਕੇ ਮੈਨੂੰ ਅ, ਉਹਨਾਂ ਨੂੰ ਆਂਦਾ ਵੀ ਇਹ ਕੰਮ ਨਹੀਂ ਹੋਣ ਦੇਣਾ ਡਾਕਟਰ ਸਾਹਿਬ, ਇਹ ਮੈਂ ਕੰਮ ਨਹੀਂ ਹੋਣ ਦੇਣਾ। ਤੇ ਮੈਂ ਕਿਹਾ ਵੀ ਕਿਉਂ ਨਹੀਂ ਹੋਣ ਦੇਣਾ ਕੰਮ? ਅਸੀਂ ਕਿਸੇ ਦੇ ਪੈਸੇ ਦੇ ਥੋੜੇ ਲਾ ਰਹੇ ਹਾਂ, ਅਸੀਂ ਆਪਣੇ ਪੈਸੇ ਲਾ ਰਹੇ ਹਾਂ। ਨਹੀਂ, ਮੈਂ ਨਹੀਂ ਹੋਣ ਦੇਣਾ ਇਹ। ਜਦੋਂ ਮੈਂ ਨਹੀਂ ਕਿਹਾ, ਉਹਨੇ ਮੇਰੇ ਮ- ਆ ਕੇ ਮੇਰੇ ਤੇ ਵਾਰ ਕਰ ਦਿੱਤਾ, ਮੇਰੀ ਪੱਗ ਲਾਹਤੀ ਔਰ ਮੈਨੂੰ ਫੜ ਕੇ ਥੱਲੇ ਸੁੱਟ ਦਿੱਤਾ, ਜਦ ਕਿ ਉਹ ਮੇਰੇ ਚੋਂ ਉਮਰ ਤੋਂ ਵੀ ਬਹੁਤ ਅ, ਅ, ਛੋਟਾ ਵਾ। ਮੈਂ ਚੁਹੱਤਰ ਪਝੱਤਰ ਸਾਲਾਂ ਦਾ ਵਾ- ਆਦਮੀ ਆ ਔਰ ਮੈਂ ਬਜ਼ੁਰਗ ਆਦਮੀ ਹਾਂ। ਮੇਰਾ ਸਰੀਰਕ ਤੌਰ ਤੇ ਵੀ ਮੈਂ ਅ, ਕਾਫੀ ਬਿਮਾਰ ਰਿਹਾ, ਹੁਣ ਵੀ ਬਿਮਾਰ ਆ। ਔਰ ਉਹਨੇ ਫੜ ਕੇ ਮੈਨੂੰ ਥੱਲੇ ਸੁੱਟਿਆ, ਥੱਲੇ ਸੁੱਟਿਆ। ਹੋ ਸਕਦਾ ਜੇ ਉਹਦੇ ਕੋਈ ਕੋਈ ਹਥਿਆਰ ਹੁੰਦਾ ਤੇ ਉਹ ਬੰਦਾ ਮੈਨੂੰ ਜਾਨੋਂ ਵੀ ਮਾਰ ਦਿੰਦਾ। ਔਰ ਮੈਨੂੰ ਮਾਰਨ ਦੇ ਅਜੇ ਵੀ ਉਹਨੂੰ ਆ ਕੇ ਮਾ- ਅ, ਮ- ਅ, ਇਹਨੂੰ ਮੈਂ ਮਾਰ ਦੇਣਾ ਵਾ। ਇਸ ਕਰਕੇ ਇਹਦਾ ਮੈਂ ਪ੍ਰਸ਼ਾਸਨ ਅੱਗੇ ਬੇਨਤੀ, ਜ਼ੋਰ ਪਰ ਜ਼ੋਰ ਬੇਨਤੀ ਕਰਦਾ ਕਿ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ ਔਰ ਇਹ ਜਿਹੜਾ ਵਾ ਇਹ ਮੈਂ- ਇਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਕਿ ਕਿਉਂ ਇਹ ਇਹਨੇ ਇਹ ਕੰਮ ਕੀਤਾ।
ਇਹ ਗਿਆ ਤੇ ਉਹ ਟੈਂਪੂ ਸਟਾਰ ਗੁਰਦੁਆਰੇ ਮਾਰ ਝਗੜਾ ਹੋਇਆ, ਕੀ ਮਾਮਲਾ ਹੋਇਆ?
ਤੇ ਸਾਡੇ ਨੌਲੇਜ ਚ ਆਈ ਹੈ, ਇੱਕ ਦੋ ਪਾਰਟੀਆਂ ਦਾ ਆਪਸ ਵਿੱਚ ਗੁਰਦੁਆਰਾ ਸਾਹਿਬ ਵਿਖੇ ਲੜਾਈ ਝਗੜਾ ਹੋਇਆ ਹੈ ਤੇ ਅਸੀਂ ਦੋਨਾਂ ਧਿਰਾਂ ਨੂੰ ਬੁਲਾਇਆ। ਜਦੋਂ ਵੀ ਆਉਂਦੇ ਆ, ਜੋ ਬਿਆਨ ਹੋਣਗੇ ਦੋਨਾਂ ਧਿਰਾਂ ਦੀ ਸੁਣ ਕੇ ਜੋ ਬਣਦੀ ਕਾਰਵਾਈ ਹੋਏਗੀ ਉਹ ਅਮਲ ਚ ਲਿਆਵਾਂਗੇ।
ਸਰ, ਕੀ ਕਾਰਨ ਸੀ ਵੈਸੇ?
ਹਾਂਜੀ।
ਕਾਰਨ ਤਾਂ ਪਤਾ ਲੱਗਿਆ, ਕੀ ਕਾਰਨ?
ਉਹਨਾਂ ਦਾ ਆਪਸੀ ਰੰਜਿਸ਼ ਹੈਗੀ ਹੈ ਕੋਈ ਗੁਰਦੁਆਰਾ ਸਾਹਿਬ ਨੂੰ ਲੈ ਕੇ। ਦੋਨੋਂ ਸਿੱਖ ਪਰਿਵਾਰ ਹੈਗੇ ਆ। ਤੇ ਦੋਨਾਂ ਨੂੰ ਬੁਲਾਇਆ, ਦੋਨਾਂ ਨੂੰ, ਦੋਨੋਂ ਧਿਰ ਆ ਕੇ ਜੋ ਸਟੇਟਮੈਂਟ ਦੇਣਗੇ ਉਸ ਤੇ ਬਣਦੀ ਕਾਰਵਾਈ ਕਰਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।